ਕਿਸਾਨ ਭਰਾਵੋ, ਆ ਮੇਰੇ ਸਾਹਮਣੇ ਤੁਸੀਂ ਦੋ ਖੇਤ ਦੇਖ ਰਹੇ ਹੋ। ਇੱਕ ਖੇਤ ਦੇ ਵਿੱਚ ਨਰਮਾ ਹੈ ਤੇ ਦੂਸਰੇ ਪਾਸੇ ਝੋਨਾ ਹੈ। ਝੋਨਾ ਇਸ ਤਰ੍ਹਾਂ ਲਗਾਇਆ ਗਿਆ, ਝੋਨਾ ਮਿੱਟੀ ਮੰਨ ਲਓ ਪਟਾ ਕੇ ਜਗ੍ਹਾ ਨੀਵੀਂ ਕਰਕੇ ਫਿਰ ਝੋਨੇ ਲਈ ਬਣਾਈ ਗਈ ਹੈ ਤੇ ਇਧਰ ਨਰਮਾ ਹੈ। ਹੁਣ ਗਾਂਹ ਨੂੰ ਆ ਨਰਮੇ ਵਾਲਾ ਕਿਸਾਨ ਕਹਿ ਰਿਹਾ ਵੀ ਮੈਂ ਇੱਥੇ ਵੀ ਝੋਨਾ ਲਾਊਂਗਾ, ਮੈਂ ਵੀ ਇਸ ਤਰ੍ਹਾਂ ਮਿੱਟੀ ਪਟਾਊਂਗਾ। ਸੋ ਇਹ ਤਰੀਕਾ ਮੈਂ ਤੁਹਾਨੂੰ ਕਹਿਣਾ ਵੀ ਬਿਲਕੁਲ ਵੀ ਕਾਮਯਾਬ ਨਹੀਂ ਹੈਗਾ। ਹੁਣ ਆ ਤੁਸੀਂ ਮੇਰੇ ਸਾਹਮਣੇ ਦੇਖੋ ਕਿੰਨੀ ਜਗ੍ਹਾ ਨੀਵੀਂ ਹੈ, ਘੱਟੋ ਘੱਟ ਤਿੰਨ ਚਾਰ ਫੁੱਟ ਨੀਵੀਂ ਜਗ੍ਹਾ ਕਰਾਈ ਹੈ ਤੇ ਫਿਰ ਝੋਨਾ ਲਾਇਆ ਇਹਨਾਂ ਨੇ। ਸੋ ਇਹ ਕੋਈ ਕਾਮਯਾਬ ਤਰੀਕਾ ਨਹੀਂ ਕਿ ਇੱਦਾਂ ਆਪਾਂ ਜ਼ਮੀਨ ਬੰਜਰ ਕਰ ਰਹੇ ਹਾਂ। ਹੁਣ ਤੁਸੀਂ ਇਹ ਵੀ ਕਹੋਗੇ ਵੀ ਇਹ ਝੋਨਾ ਬਹੁਤ ਸੋਹਣਾ ਖੜਾ। ਇਹ ਝੋਨਾ ਇਸ ਤਰ੍ਹਾਂ ਨਹੀਂ ਸੋਹਣਾ ਖੜਾ ਕਿਸਾਨ ਭਰਾਵੋ, ਤੁਹਾਨੂੰ ਮੈਂ ਦੱਸਦਾ ਇਹਦੇ ਪਿੱਛੇ ਕੀ ਹੈ ਰਾਜ। ਇਹਨੂੰ ਛੇ ਸਾਲ ਹੋ ਗਏ ਆ ਤੇ ਛੇ ਸਾਲਾਂ ਬਾਅਦ ਅੱਜ ਜਾ ਕੇ ਇੱਥੇ ਝੋਨਾ ਵਧੀਆ ਹੋਇਆ। ਇਸ ਜ਼ਮੀਨ ਨੂੰ ਨੀਵੀਂ ਕਰਾਏ ਨੂੰ ਛੇ ਸਾਲ ਹੋ ਗਏ ਨੇ, ਉਸ ਤੋਂ ਬਾਅਦ ਜਾ ਕੇ ਝੋਨਾ ਅੱਜ ਵਧੀਆ ਹੋਇਆ ਹੈ। ਤੇ ਇਹ ਹੁਣ ਕਿਸਾਨ ਦਾ ਕਹਿਣਾ ਵੀ ਮੈਂ ਵੀ ਪਟਾਊਂਗਾ, ਮੇਰੇ ਮੰਨ ਲਓ ਖੇਤ 'ਚ ਵੀ ਰੇਤਾ ਹੈਗੀ ਏ ਤੇ ਮੈਂ ਵੀ ਉਹਦੇ ਬਰਾਬਰ ਕਰਾ ਕੇ ਫਿਰ ਝੋਨਾ ਲਾਊਂਗਾ। ਸੋ ਮੈਂ ਇਹਨੂੰ ਰੋਕਿਆ, ਤੂੰ ਬਿਲਕੁਲ ਇਸ ਤਰ੍ਹਾਂ ਨਾ ਕਰ। ਸੋ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਆਪਾਂ ਨਰਮੇ ਵਾਲੀ ਜ਼ਮੀਨ ਦੇ ਵਿੱਚ ਝੋਨਾ ਕਾਮਯਾਬ ਕਰ ਸਕਦੇ ਹਾਂ। ਸੋ ਵੀਡੀਓ ਨਾਲ ਜੁੜੇ ਰਿਹਾ ਜੇ ਤੇ ਇਹ ਜਾਣ ਕੇ ਤੁਹਾਡੇ ਲਈ ਬਹੁਤ ਹੀ ਖਾਸ ਹੈ। ਸੋ ਜਿਹੜੇ ਮੇਰੇ ਕਿਸਾਨ ਭਰਾ ਮੰਨ ਨਰਮੇ ਦੀ ਫਸਲ ਆਪਾਂ ਨੂੰ ਪਤਾ ਚਲੋ ਪਹਿਲਾਂ ਵਧੀਆ ਹੁੰਦੀ ਸੀ ਆਪਣੇ ਮਾਨਸੇ ਏਰੀਏ 'ਚ, ਮੰਨ ਲਓ ਇਹਨੂੰ ਸੋਨਾ ਕਿਹਾ ਜਾਂਦਾ ਸੀਗਾ, ਵਾਈਟ ਗੋਲਡ ਕਿਹਾ ਜਾਂਦਾ ਸੀ ਮਾਨਸਾ ਬੈਲਟ ਨੂੰ। ਤੇ ਹੁਣ ਆਪਾਂ ਨੂੰ ਪਤਾ ਵੀ ਸੁੰਡੀਆਂ ਕਰਕੇ ਕੁਛ ਕੁਛ ਬੀਜਾਂ ਦੀ ਮੰਨ ਲਓ ਸੁਧਾਰ ਨਾ ਹੋਣ ਕਰਕੇ ਇਸ ਤਰ੍ਹਾਂ ਕਰਕੇ ਨਰਮੇ ਦੀ ਫਸਲ ਖਤਮ ਹੋ ਗਈ ਹੈ। ਆ ਤੁਹਾਨੂੰ ਮੈਂ ਇਸਦਾ ਦਿਖਾ ਹੀ ਦਿੰਦਾ, ਟੀਂਡਾ ਦੇਖੋ ਤੁਸੀਂ ਵਿੱਚ ਕਿਸ ਤਰ੍ਹਾਂ ਮੰਨ ਲਓ ਸੁੰਡੀ ਨੇ ਕਾਣਾ ਕੀਤਾ ਹੋਇਆ। ਸੋ ਕੀ ਇਹਨੇ ਆਪਣੇ ਪੱਲੇ ਪਾਉਣਾ ਦੇਖੋ ਤੁਸੀਂ। ਤੇ ਹੁਣ ਤੁਹਾਨੂੰ ਆਪਾਂ ਗੱਲ ਦੱਸਦੇ ਵੀ ਜਿਹੜੇ ਵੀ ਕਿਸਾਨ ਆਪਣੇ ਝੋਨੇ ਬੀਜਣਾ ਚਾਹੁੰਦੇ ਨਰਮੇ ਵਾਲੀ ਜ਼ਮੀਨ ਦੇ ਵਿੱਚ, ਉਹ ਕਿਸ ਤਰ੍ਹਾਂ ਕਾਮਯਾਬ ਕਰ ਸਕਦੇ ਨੇ। ਸੋ ਸਭ ਨਾਲੋਂ ਵੱਡੀ ਗਲਤੀ ਆਪਾਂ ਕੀ ਕਰਦੇ ਹਾਂ, ਆਂਦੇ ਕਿਸਾਨ ਵੀ ਸਾਡੇ ਜ਼ਮੀਨ 'ਚ ਰੇਤਾ ਹੈ ਜਾਂ ਕੋਈ ਹੋਰ ਇੱਦਾਂ ਕਰਕੇ ਉਹ ਮਿੱਟੀ ਪਟਾ ਦਿੰਦੇ ਨੇ, ਜਾਂ ਕਿਸੇ ਹੋਰ ਲਾਲਚਾਂ ਕਰਕੇ ਉਹ ਕਹਿੰਦੇ ਵੀ ਸਾਨੂੰ ਇੱਕ ਫੁੱਟ ਦਾ ਲੱਖ ਰੁਪਏ ਦਿੰਦੇ ਨੇ ਭੱਠੇ ਵਾਲੇ, ਚਲੋ ਜੀ ਮਿੱਟੀ ਪਟਾਓ ਤੇ ਪੈਸੇ ਵੱਟੋ ਤੇ ਪਾਓ ਜੇਬ 'ਚ। ਸੋ ਉਸ ਤੋਂ ਡਬਲ ਆਪਣੇ ਉਹਨੂੰ ਦੁਬਾਰਾ ਪੱਧਰ ਕਰਨ 'ਤੇ ਲੱਗ ਜਾਂਦੇ ਨੇ। ਸੋ ਜੇ ਤੁਸੀਂ ਵੀ ਚਾਹੁੰਦੇ ਹੋ ਵੀ ਮੰਨ ਲਓ ਨਰਮੇ ਵਾਲੀ ਜ਼ਮੀਨ ਦੇ ਵਿੱਚ ਝੋਨਾ ਲਗਾਇਆ ਜਾਵੇ, ਸੋ ਤੁਸੀਂ ਕੀ ਕਰ ਸਕਦੇ ਹੋ? ਸਭ ਨਾਲੋਂ ਪਹਿਲਾਂ ਤਾਂ ਜਿਸ ਤਰ੍ਹਾਂ ਆਹ ਨਰਮਾ ਖੜਾ ਈ, ਇਹਦੇ ਵਿੱਚ ਜੇ ਵੀ ਹੈਗੀ ਕੋਈ ਬਿਮਾਰੀ ਬਮੂਰੀ, ਇਹ 'ਚ ਸੁੰਡੀ ਸਾਂਡੀ ਹੈਗੀ ਆ, ਉਹਦੇ ਨਾਲ ਆਪਾਂ ਨੂੰ ਕੋਈ ਮਤਲਬ ਨਹੀਂ, ਮੈਂ ਚਵਾ ਦਿਓ ਤੁਸੀਂ, ਉਹ ਕਰ ਦਿਓ ਵੀ ਛਿੱਟੀਆਂ ਪੱਟ ਲਓ ਜਾਂ ਇਸ ਤਰ੍ਹਾਂ ਕਰ ਦਿਓ। ਪਹਿਲੀ ਗੱਲ ਮੈਂ ਤਾਂ ਨਾ ਵੀ ਜਿਹੜਾ ਨਰਮਾ ਇਸ ਤਰ੍ਹਾਂ ਖੜਾ ਇਹਨੂੰ ਵਿੱਚ ਵਾਹੋ, ਵਿੱਚ ਵਾਹੋ। ਉਸ ਤੋਂ ਬਾਅਦ ਤੁਸੀਂ ਕਣਕ ਬੀਜੋਗੇ ਤੇ ਕਣਕ ਬੀਜ ਕੇ ਹੀ ਤੁਸੀਂ ਬਾਅਦ ਝੋਨੇ ਦਾ ਟਾਈਮ ਆਊਗਾ, ਵਧੀਆ ਆਪਣਾ ਜਿਹੜੀ ਮੰਨ ਲਓ ਖਾਦ ਖੂਦ ਬਣੇਗੀ ਇਸ ਤਰ੍ਹਾਂ ਇਹਦੀ ਵੀ ਨਰਮੇ ਦੀ ਵੀ। ਇਹਨੂੰ ਸੁੱਕੇ 'ਚ ਵਾਹੋ, ਉਸ ਤੋਂ ਬਾਅਦ ਰੌਣੀ ਕਰੋ ਤੇ ਉਸ ਤੋਂ ਬਾਅਦ ਕਣਕ ਬੀਜੋ, ਠੀਕ ਹੈ। ਉਸ ਤੋਂ ਬਾਅਦ ਜਦੋਂ ਆਪਣੀ ਵਾਰੀ ਆਈ ਝੋਨਿਆਂ ਦੀ, ਸੋ ਆਪਾਂ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਹੈ। ਜੇ ਤਾਂ ਕਿਸਾਨ ਭਰਾਵੋ ਤੁਹਾਡੀ ਜ਼ਮੀਨ ਰੇਤਲੀ ਹੈ, ਫਿਰ ਤਾਂ ਤੁਹਾਨੂੰ ਉਹਦੇ ਵਿੱਚ ਤੁਸੀਂ ਦੇਖੋ ਪੱਟ ਕੇ ਇੱਕ ਫੁੱਟ ਡੂੰਘਾ ਖੱਡਾ ਪੱਟ ਕੇ ਦੇਖੋ ਵੀ ਰੇਤਾ ਕਿੱਥੇ ਕਿੱਥੇ ਆ। ਸਾਰੇ 'ਚ ਰੇਤਾ ਹੈ, ਇਹ ਸਿਰਫ ਉੱਪਰ ਉੱਪਰ ਹੀ ਰੇਤਾ ਹੈ, ਜਾਂ ਕਿੰਨੀ ਕੁ ਰੇਤਾ ਹੈ, ਇਹ ਤੁਸੀਂ ਆਪ ਡਿਸਾਈਡ ਕਰੋ ਤੁਹਾਡੇ ਖੇਤ ਦੇ ਹਿਸਾਬ ਨਾਲ। ਕਈਆਂ ਦੇ ਇਸ ਤਰ੍ਹਾਂ ਹੁੰਦਾ ਵੀ ਫੁੱਟ ਫੁੱਟ ਰੇਤਾ ਹੁੰਦੀ ਹੈ ਤੇ ਕਈ ਕਿਸਾਨਾਂ ਦੇ ਇਦਾਂ ਹੈ ਵੀ ਸਿਰਫ ਉੱਤੇ ਉੱਤੇ ਦੋ ਦੋ ਇੰਚ, ਤਿੰਨ ਤਿੰਨ ਇੰਚ ਰੇਤਾ ਹੈ ਤੇ ਥੱਲੇ ਮਿੱਟੀ ਐ ਜਮਾਂ ਓਕੇ ਆ। ਸੋ ਜਿਹੜੇ ਮੰਨ ਲਓ ਵੀ ਦੋ ਦੋ ਤਿੰਨ ਤਿੰਨ ਇੰਚ ਜਿੰਦੇ ਮੰਨ ਲਓ ਰੇਤਾ ਉੱਪਰ ਤੇ ਥੱਲੇ ਉਹਦੇ ਇੱਕ ਨੰਬਰ ਦੀ ਮਿੱਟੀ ਹੈ, ਲਾਲ ਮਿੱਟੀ ਹੈ ਜਾਂ ਟਾਕਰ ਵਾਹਣ ਹੈ, ਸੋ ਉਹਨੂੰ ਕੁਛ ਕਰਨ ਦੀ ਲੋੜ ਨਹੀਂ ਗੀ, ਠੀਕ ਹੈ ਨਾ। ਉਹ ਜੇ ਚਾਹੁੰਦਾ ਹੈ ਵੀ ਹਾਂ ਵੀ ਉਹਦਾ ਜਿਵੇਂ ਕੱਦੂ ਟਾਈਟ ਹੋ ਜਾਂਦਾ, ਆਪਾਂ ਜਿਹੜਾ ਕੱਦੂ ਮਾਰ ਕੇ ਛੱਡ ਦਿੰਦੇ ਤਾਂ ਟਾਈਟ ਹੋ ਜਾਂਦਾ, ਸੋ ਉਹ ਕੀ ਕਰੇ ਵੀ ਸਭ ਨਾਲੋਂ ਪਹਿਲਾਂ ਤਾਂ ਆਪਦੀ ਜ਼ਮੀਨ ਦੇ ਵਿੱਚ ਪਲੋ ਮਾਰ ਦੇਵੇ। ਜੇ ਉਹਨੂੰ ਪਤਾ ਵੀ ਮੇਰੀ ਇੱਥੇ ਜਾ ਕੇ ਮੰਨ ਲਓ ਥੱਲੇ ਲਾਲ ਮਿੱਟੀ ਹੈਗੀ ਏ, ਇੱਥੋਂ ਹੀ ਉਪਜਾਊ ਮਿੱਟੀ ਏ, ਉਹ ਇਹ ਨਾ ਹੋਵੇ ਵੀ ਟਰੈਕਟਰ ਨਾਲ ਜ਼ੋਰ ਵਹਿੰਦੇ ਵਹਿੰਦੇ ਫੁੱਟ ਡੇਢ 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 ਫੁੱਟ ਥੱਲੋਂ ਮੰਨ ਲਓ ਪਲਟਾ ਦਈਏ ਤੇ ਜਿਹੜੀ ਉਪਜਾਊ ਮਿੱਟੀ ਜਮਾਂ ਥੱਲੇ ਚਲੀ ਜਾਵੇ, ਉੱਪਰ ਦੂਜੀ ਆ ਜੇ। ਜਿੰਨੀ ਕੁ ਜ਼ਰੂਰਤ ਹੈ ਉਸ ਹਿਸਾਬ ਨਾਲ ਆਪਦੇ ਖੇਤ ਦੇ ਵਿੱਚ ਪਲੋ ਮਾਰ ਦੇਵੋ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਵੀ ਜਿੱਥੇ ਪਲੋ ਵੱਜ ਗਏ, ਉਸ ਤੋਂ ਬਾਅਦ ਉਸ ਜ਼ਮੀਨ ਦੇ ਵਿੱਚ ਢਿੰਜਣ ਬੀਜੋ, ਢਿੰਜਣ ਬੀਜੋ ਜਾਂ ਹੋਰ ਹਰੀਆਂ ਖਾਦਾਂ, ਜਿਵੇਂ ਕਿ ਆਪਣੀ ਵੱਲਾਂ ਹੋ ਗਈਆਂ, ਖੱਖੜੀਆਂ ਦੀਆਂ ਵੱਲਾਂ ਹੋ ਗਈਆਂ ਜਾਂ ਹਰੀ ਖਾਦ ਹੋਰ ਹੋ ਗਈ, ਮੂੰਗੀ ਬੀਜ ਦਿਓ ਜਾਂ ਹੋਰ ਬੀਜ ਦਿਓ। ਪਰ ਮੇਰੇ ਹਿਸਾਬ ਨਾਲ ਤੁਹਾਨੂੰ ਮੈਂ ਸੁਜੈਸਟ ਕਰਦਾ ਵੀ ਸਭ ਨਾਲੋਂ ਬੈਸਟ ਤਾਂ ਹੈਗਾ ਢਿੰਜਣ, ਠੀਕ ਹੈ ਨਾ। ਢਿੰਜਣ ਬੀਜੋ। ਉਸ ਤੋਂ ਬਾਅਦ ਜਦੋਂ ਢਿੰਜਣ ਹੋ ਜੇ ਟਰੈਕਟਰ ਦੀ ਛਤਰੀ ਛਤਰੀ ਜਿੱਡਾ, ਛੋਟਾ ਵੀ ਨਹੀਂ, ਕਿਉਂਕਿ ਆਪਾਂ ਪਹਿਲੀ ਵਾਰ ਝੋਨਾ ਲਾਉਣਾ ਉਹਦੇ 'ਚ, ਤੇ ਐ ਨਹੀਂ ਵੀ ਮਾੜੀ ਮੋਟੀ ਹਰੀ ਖਾਦ ਬਣਾਈ ਤੇ ਨਾ ਚਲੋ ਜੀ ਬਸ। ਸੋ ਇਸ ਤਰ੍ਹਾਂ ਨਹੀਂ ਕਰਨਾਗਾ, ਐ ਪੂਰੀ ਟੌਪ ਦੀ ਹਰੀ ਖਾਦ ਹੋਵੇ ਪੂਰੀ। ਮੰਨ ਲਓ ਆਪਾਂ ਤੁਸੀਂ ਜਿੰਨੇ ਮਰਜ਼ੀ ਥੈਲੇ ਪਾਓ ਬਾਜ਼ਾਰ 'ਚ ਲਿਆ ਲਿਆ ਕੇ, ਤੁਹਾਨੂੰ ਕਿਸੇ ਥੈਲੇ ਨੇ ਕੰਮ ਨਹੀਂ ਕਰਨਾਗਾ ਜਿੰਨਾ ਆਪਾਂ ਕੁਦਰਤੀ ਮੰਨ ਲਓ ਤੱਤ ਪਾ ਕਰਕੇ ਉੱਥੋਂ ਪੂਰਾ ਕਰ ਸਕਦੇ ਹਾਂ। ਹੁਣ ਆਪਾਂ ਨੂੰ ਪਤਾ ਵੀ ਜਿਹੜਾ ਢਿੰਜਣ ਹੁੰਦਾ ਉਹ ਹਵਾ 'ਚ ਨਾਈਟ੍ਰੋਜਨ ਖਿੱਚਦਾ ਤੇ ਜ਼ਮੀਨ ਨੂੰ ਦਿੰਦਾ। ਸੋ ਇਸ ਤਰੀਕੇ ਨਾਲ ਤਾਂ ਉਹ ਜ਼ਮੀਨਾਂ ਮੰਨ ਲਓ ਆਬਾਦ ਹੋ ਗਈਆਂ ਜਿਹੜੀ ਮੰਨ ਲਓ ਸਦੀਆਂ ਤੋਂ ਬੰਜਰ ਪਈਆਂ ਸੀਗੀਆਂ। ਸੋ ਢਿੰਜਣ ਬੀਜੋ, ਉਸ ਤੋਂ ਬਾਅਦ ਹਫ਼ਤੇ ਬਾਅਦ ਉਹਨੂੰ ਪਾਣੀ ਲਗਾਈ ਜਾਓ। ਇੱਕ ਹਫ਼ਤੇ ਬਾਅਦ ਢਿੰਜਣ ਨੂੰ ਪਾਣੀ ਛੱਡੀ ਰੱਖੋ, ਵਿੱਚ ਜੋ ਵੀ ਹੁੰਦਾ ਘਾਹ ਫੂਸ ਸਭ ਕੁਝ ਹੋਣ ਦਵੋ। ਤੇ ਜਦੋਂ ਵੀ ਤੁਸੀਂ ਕੱਦੂ ਕਰਨਾ, ਹੁਣ ਬਹੁਤ ਸਾਰੇ ਕਿਸਾਨ ਭਰਾ ਇੱਥੇ ਗਲਤੀ ਕਰਦੇ ਨੇ ਕਿ ਜਦੋਂ ਉਹਨੂੰ ਕੱਦੂ ਕਰਨਾ ਆਪਾਂ ਝੋਨਾ ਲਾਉਣ ਵੇਲੇ, ਸੋ ਕਈ ਕੀ ਕਰਦੇ ਆ, ਪਹਿਲਾਂ ਸੁੱਕੇ 'ਚ ਢਿੰਜਣ ਵਾਹ ਦਿੰਦੇ ਆ। ਸੋ ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾਗਾ। ਢਿੰਜਣ ਹੈ ਜਿਹੜਾ ਖੜੇ 'ਚ ਪਾਣੀ ਛੱਡੋ, ਉਸ ਤੋਂ ਬਾਅਦ ਤੁਸੀਂ ਰੋਟਾਵੇਟਰ ਫੇਰੋ ਉਹਦੇ ਤੇ। ਰੋਟਾਵੇਟਰ ਫੇਰ ਕੇ, ਇੱਕ ਵਾਰ ਰੋਟਾਵੇਟਰ ਫੇਰ ਕੇ ਐ ਚੰਗਾ ਟਿਕਾ ਕੇ ਉਹਨੂੰ ਛੱਡ ਦਵੋ। ਘੱਟੋ ਘੱਟ ਇੱਕ ਹਫ਼ਤਾ ਛੱਡੀ ਰੱਖੋ। ਇੱਕ ਹਫ਼ਤਾ ਜੇ ਤੁਸੀਂ ਝੋਨਾ ਲਾਉਣਾ ਤਾਂ ਇੱਕ ਹਫ਼ਤਾ ਪਹਿਲਾਂ ਉਹਨੂੰ ਢਿੰਜਣ ਵਿੱਚ ਵਾਹੋ, ਇੱਕ ਹਫ਼ਤਾ ਵਿੱਚ ਪਾਣੀ ਨਹੀਂ ਸੁੱਕਣ ਦੇਣਾ। ਜੇ ਪਾਣੀ ਸੁੱਕ ਗਿਆ ਤਾਂ ਆਪਣਾ ਵਿੱਚ ਟਰੈਕਟਰ ਨਹੀਂ ਚੱਲਣਾਗਾ। ਤੇ ਉਸ ਉਹਦੇ ਵਿੱਚ ਪਾਣੀ ਨਾ ਸੁੱਕਣ ਦੇਵੋ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਜਦੋਂ ਵੀ ਝੋਨਾ ਲੱਗਣਾ ਆਪਣਾ, ਅੱਜ ਝੋਨਾ ਲੱਗਾ, ਇੱਕ ਦਿਨ ਪਹਿਲਾਂ ਉਸਨੂੰ ਫਿਰ ਕੱਦੂ ਮਾਰੋ। ਤੁਹਾਨੂੰ ਆਪੇ ਦਿਖੂਗਾ ਵੀ ਉਹ ਮਿੱਟੀ ਥੱਲੇ ਕਿੰਨੀ ਮੰਨ ਲਓ ਝਿੰਜਣ ਗਲਿਆ ਹੈ। ਤੇ ਥੱਲੇ ਜਿਹੜੀ ਤੁਸੀਂ ਮਿੱਟੀ ਪਲਟੋਗੇ ਨਾ, ਥੱਲੋਂ ਕਾਲੀ ਮਿੱਟੀ ਨਿਕਲਣੀ ਹੈ ਇਸ ਤਰ੍ਹਾਂ, ਐ ਜਮਾਂ ਕਾਲੀ ਮਿੱਟੀ। ਸੋ ਤੁਹਾਨੂੰ ਆਪੇ ਹੀ ਤੁਸੀਂ ਦੇਖਿਆ ਜੇ ਉਹਦੇ ਉਹਦੇ ਵਿੱਚ ਕੀ ਰਿਜ਼ਲਟ ਆਉਂਦਾ ਆਉਂਦਾ। ਸੋ ਮੈਂ ਨਹੀਂ ਤੁਹਾਨੂੰ, ਮੈਂ ਸਿਰਫ ਤੁਹਾਨੂੰ ਇੱਕ ਸਲਾਹ ਦੇਣੀ ਹੈ, ਤੁਹਾਨੂੰ ਆਪੇ ਹੀ ਰਿਜ਼ਲਟ ਪਤਾ ਲੱਗੂਗਾ ਵੀ ਕਿੰਨੀ ਕੁ ਮੰਨ ਲਓ ਫਸਲ ਆਪਣੀ ਚੰਗੀ ਹੋਈ ਤੇ ਕਿੰਨੀ ਕੁ ਮਾੜੀ ਹੋਈ ਹੈ। ਸੋ ਇਸ ਤਰ੍ਹਾਂ ਤੁਸੀਂ ਦੋ ਕੁ ਸਾਲ ਕਰੋ, ਜੇ ਤੁਸੀਂ ਪਹਿਲਾਂ ਪਹਿਲਾਂ ਝੋਨਾ ਝੋਨਾ ਲਾਉਣ ਲੱਗੇ ਤਾਂ ਵੀ ਇਸ ਤਰ੍ਹਾਂ ਕਰੋ। ਜੇ ਤੁਸੀਂ ਪਹਿਲਾਂ ਮਿੱਟੀ ਪਟਾਤੀ ਸੀ, ਤੁਹਾਡੇ ਕੋਲ ਗਲਤੀ ਹੋ ਗਈ ਹੈ, ਜਿਸ ਤਰ੍ਹਾਂ ਤੁਸੀਂ ਆਹ ਦੇਖੋ ਵੀ ਨੀਵੀਂ ਜ਼ਮੀਨ ਹੈ, ਤੁਹਾਡੇ ਕੋਲ ਗਲਤੀ ਪਹਿਲਾਂ ਹੋ ਗਈ ਸੀ ਤੇ ਤੁਸੀਂ ਵੀ ਹੁਣ ਉਹਨੂੰ ਦੁਬਾਰਾ ਆਬਾਦ ਕਰਨਾ ਚਾਹੁੰਦੇ ਫਸਲ ਨੂੰ, ਤਾਂ ਤੁਸੀਂ ਵੀ ਉੱਥੇ ਇਸ ਤਰ੍ਹਾਂ ਦੋ ਸਾਲ ਢੀਂਜਣ ਬੀਜੋ ਤੇ ਜ਼ਮੀਨ ਤੇ ਤੁਸੀਂ ਆਪੇ ਅਸਰ ਦੇਖਿਆ ਜੀ। ਸੋ ਇਹ ਸੀ ਆਪਣੀ ਅੱਜ ਦੀ ਜਾਣਕਾਰੀ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।